ਤੋ ਇਸ ਕਰਕੇ ਹੁਣ ਅਸੀਂ ਮੌਕਾ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਦੇਣਾ, ਥੱਲੇ ਲੋਕ ਪੂਰਾ ਮਨ ਬਣਾਈ ਬੈਠੇ ਆ ਔਰ ਇਹਦੇ ਵਿੱਚ ਕੁਝ ਸ਼ੜਯੰਤਰ ਦੇ ਤਹਿਤ ਜਿਹੜੇ ਇਸ ਤਰ੍ਹਾਂ ਦੀ ਐਜੀਟੇਸ਼ਨ ਕਰਦੇ ਆ, ਅੱਜ ਕੱਲ ਜਿਹੜਾ ਸਵਰੂਪ ਹੈ ਨਾ ਵਿਰੋਧ ਦਾ, ਉਹ ਪੂਰਾ ਬਦਲ ਗਿਆ। ਤੋ ਇਹ ਬੂਥ ਸੰਮੇਲਨ ਦੇ ਵਿੱਚ ਅਸੀਂ ਜਿੰਨੇ ਵੀ ਬੂਥ ਤੇ ਵਰਕਰ ਨੇ ਜਾਂ ਸਾਡਾ ਇੱਕ ਸ਼ਕਤੀ ਕੇਂਦਰ, ਸ਼ਕਤੀ ਕੇਂਦਰ ਤਿੰਨ ਬੂਥਾਂ ਦੇ ਉੱਪਰ ਹੈ ਔਰ ਪੰਜਾਬ ਦੇ ਵਿੱਚੋਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲਗਭਗ ਮੈਂ ਸਮਝਾਂ ਕਿ ਅੱਠ ਸੀਟਾਂ ਦੇ ਆਸ-ਪਾਸ ਜਿਹੜੀ ਅਸੀਂ ਜਿੱਤ ਪ੍ਰਾਪਤ ਕਰਾਂਗੇ ਤੇਰਾਂ ਦੇ ਵਿੱਚੋਂ ਔਰ ਔਰ ਬਹੁਤ ਅੱਛੀ ਵੋਟ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਨੂੰ ਪੈ ਰਹੀ ਹੈ।
ਇੱਥੇ ਵੱਖ-ਵੱਖ ਸਿਆਸੀ ਪਾਰਟੀਆਂ ਜੋ ਆਪਣੀਆਂ ਤਿਆਰੀਆਂ ਕਰੀ ਬੈਠੀਆਂ ਨੇ, ਤਾਂ ਉੱਥੇ ਹੀ BJP ਦੇ ਖਾਸ ਤੌਰ ਦੇ ਉੱਤੇ ਸਾਡੇ ਨਾਲ ਮੌਜੂਦ ਹੈਗੇ ਨੇ ਮਨਜੀਤ ਸਿੰਘ ਰਾਏ ਜੀ, ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ BJP ਦਾ ਕੀ ਅਕਸ ਪਿੰਡਾਂ ਦੇ ਵਿੱਚ ਹੈਗਾ, ਕਿਉਂਕਿ ਇੱਕ ਤਰਫਾ ਕਿਸਾਨ ਜੋ ਆ ਵਿਰੋਧ ਤੇ ਵਿਰੋਧ ਕਰ ਰਹੇ ਨੇ, ਪਰ ਮਨਜੀਤ ਸਿੰਘ ਰਾਏ ਹੋਣਾ ਦਾ ਕੀ ਜੋ ਵਿਚਾਰ ਚਰਚਾ ਹੈਗੀਆਂ ਨੇ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਦੇ ਆ। ਤਾਂ ਰਾਏ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ BJP ਦਾ ਵਿਰੋਧ ਵੀ ਹੋ ਰਿਹਾ, ਕਿਉਂਕਿ ਸਭ ਤੋਂ ਵੱਡਾ ਮੁੱਖ ਕਾਰਨ ਇਹੀ ਹੈ ਕਿ ਕਿਸਾਨਾਂ ਦੀ ਜਿਹੜੀਆਂ ਮੰਗਾਂ ਨੇ ਉਹਨਾਂ ਮੰਗਾਂ ਨੂੰ ਲੈ ਕੇ ਉਹ ਆਪਣੀ ਵਿਰੋਧ ਕਰ ਰਹੇ ਨੇ, ਤਾਂ ਕਿਵੇਂ ਵੇਖਦੇ ਹੋ ਤੁਸੀਂ?
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਦੱਸ ਦਿੰਦੇ ਹਾਂ, ਮੈਂ ਤੁਹਾਡੇ ਜਿਹੜਾ ਚੈਨਲ ਹੈ ਸਾਰੇ ਹੀ ਜਿੰਨੇ ਦਰਸ਼ਕ ਨੇ ਉਹਨਾਂ ਨੂੰ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਇਹ ਆ ਵੀ ਜਿਹੜਾ ਇਹ ਆਪਣਾ ਪੰਜਾਬ ਦੇ ਵਿੱਚ ਇਲੈਕਸ਼ਨ ਹੋ ਰਿਹਾ ਹੈ, ਪੂਰੇ ਦੇਸ਼ ਦੇ ਵਿੱਚ ਹੋ ਰਿਹਾ ਹੈ, ਉਹਦੇ ਵਿੱਚ ਟਾਈਮਜ਼ ਨਾਓ ਦਾ ਸਰਵੇ ਆਇਆ ਔਰ ਹੋਰ ਵੀ ਸਰਵੇ ਆਏ ਜਿੰਦੇ ਵਿੱਚ ਉਹਨਾਂ ਨੇ ਛੱਬੀ ਪਰਸੈਂਟ ਵੋਟ ਜਿਹੜਾ ਸਾਨੂੰ ਪੈ ਰਿਹਾ, ਤਾਂ ਇਸ ਤਰ੍ਹਾਂ ਲਗਭਗ ਪੰਜ ਸੀਟਾਂ ਉਹ ਦੇ ਰਿਹਾ। ਤੋ ਇਹ ਇਹ ਜਿਹੜਾ ਮਾਹੌਲ ਹੈ, ਲੋਕ ਜਿਹੜੇ ਆ ਨਾ ਉਹਨਾਂ ਦੇ ਮਨ ਵਿੱਚ ਹੈ ਕਿ ਸਾਰੀਆਂ ਪਾਰਟੀਆਂ ਵੇਖ ਲਿਆ, ਅਕਾਲੀ ਦਲ ਵੀ ਵੇਖ ਲਿਆ ਔਰ ਕਾਂਗਰਸ ਵੀ ਵੇਖ ਲਈ ਹੈ, ਆਮ ਆਦਮੀ ਪਾਰਟੀ ਵੀ ਵੇਖ ਲਈ ਹੈ। ਤੋ ਇਸ ਕਰਕੇ ਹੁਣ ਅਸੀਂ ਮੌਕਾ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਦੇਣਾ, ਥੱਲੇ ਲੋਕ ਪੂਰਾ ਮਨ ਬਣਾਈ ਬੈਠੇ ਆ ਔਰ ਇਹਦੇ ਵਿੱਚ ਕੁਝ ਸ਼ੜਯੰਤਰ ਦੇ ਤਹਿਤ ਜਿਹੜੇ ਇਸ ਤਰ੍ਹਾਂ ਦੀ ਐਜੀਟੇਸ਼ਨ ਕਰਦੇ ਆ, ਅੱਜ ਕੱਲ ਜਿਹੜਾ ਸਵਰੂਪ ਹੈ ਨਾ ਵਿਰੋਧ ਦਾ, ਉਹ ਪੂਰਾ ਬਦਲ ਗਿਆ। ਜਦ ਕਿ ਠੀਕ ਹੈ, ਜੇ ਕਿਸੇ ਨੂੰ ਕੋਈ ਕਿਸੇ ਚੀਜ਼ ਤੇ ਆਪਣਾ ਇਤਰਾਜ਼ ਹੈ ਤਾਂ ਉਹ ਲੋਕਤਾਂਤਰਿਕ ਤਰੀਕੇ ਦੇ ਨਾਲ ਜੋ ਮਰਜ਼ੀ ਉਹ ਆਪਣੀ ਗੱਲ ਰੱਖ ਸਕਦੇ ਆ, ਉਹਨਾਂ ਨੂੰ ਰੱਖਣ ਦਾ ਅਧਿਕਾਰ ਹੈ। ਪਰ ਤੁਸੀਂ ਦੇਖਿਆ ਕਿ ਇਸ ਤਰ੍ਹਾਂ ਨੇ ਕਾਂਗਰਸ ਨੇ ਜਦੋਂ ਮੱਧ ਪ੍ਰਦੇਸ਼ ਔਰ ਰਾਜਸਥਾਨ ਔਰ ਛੱਤੀਸਗੜ੍ਹ ਦੀਆਂ ਸਰਕਾਰਾਂ ਤੋਂ ਉਸ ਵੇਲੇ ਇੱਕ ਭਰਮ ਫੈਲਾਇਆ ਸੀਗਾ, ਦੇਖੋ ਕਿ ਭਾਈ ਜਿਹੜੇ ਅਸੀਂ ਜਿਹੜਾ ਛੱਤੀਸਗੜ੍ਹ ਤਾਂ ਜਿੱਤਣਾ ਹੀ ਜਿੱਤਣਾ ਹੈ, ਮੱਧ ਪ੍ਰਦੇਸ਼ ਇੱਕ ਸੌ ਸੱਠ ਜਿੱਤਾਂ ਜਿੱਤਾਂਗੇ ਔਰ ਰਾਜਸਥਾਨ ਚ ਕਾਂਟੇ ਦੀ ਟੱਕਰ ਹੈ। ਲੇਕਿਨ ਸਾਡੇ ਉੱਥੇ ਮੱਧ ਪ੍ਰਦੇਸ਼ ਵਿੱਚ, ਰਾਜਸਥਾਨ ਚ, ਛੱਤੀਸਗੜ੍ਹ ਚ ਪੰਨਾ ਪ੍ਰਮੁੱਖ ਵੀ ਬਣਾਏ ਹੋਏ ਆ। ਅਸੀਂ ਪਿਛਲੇ ਦੋ ਸਾਲ ਤੋਂ ਲਗਭਗ ਆਰਗੇਨਾਈਜੇਸ਼ਨਲ ਸਿਸਟਮ ਨੂੰ ਆਪਣੇ ਮਜ਼ਬੂਤ ਕਰ ਰਹੇ ਹਾਂ। ਅੱਜ ਵੀ ਜਿਹੜਾ ਇੱਥੇ ਬੂਥ ਸੰਮੇਲਨ ਮਜੀਠਾ ਦਾ ਹੈ, ਇਹ ਵੀ ਇੱਕ ਉਸ ਕੜੀ ਦਾ ਹਿੱਸਾ ਹੈ ਕਿ ਅਸੀਂ ਸਾਰੇ ਲਗਭਗ ਜਿਹੜੇ, ਜਿਵੇਂ ਮੈਂ ਖਡੂਰ ਸਭਾ ਹਲਕਾ ਦਾ ਕਨਵੀਨਰ ਆ, ਤਾਂ ਉੱਥੇ ਅਸੀਂ ਜਿਹੜੀਆਂ ਸਾਡੀਆਂ ਵਿਧਾਨ ਸਭਾ ਹੈ, ਸਾਰੀਆਂ ਨੌ ਦੀਆਂ ਨੌ ਵਿਧਾਨ ਸਭਾ ਵਿੱਚ ਬੂਥ ਸੰਮੇਲਨ ਕਰ ਰਹੇ, ਚਾਰ ਹੋ ਗਏ ਆ ਔਰ ਬਾਕੀਆਂ ਦੇ ਅਲੱਗ-ਅਲੱਗ ਡੇਟਾ ਤੈਅ ਨੇ। ਤੋ ਇਹ ਬੂਥ ਸੰਮੇਲਨ ਦੇ ਵਿੱਚ ਅਸੀਂ ਜਿੰਨੇ ਵੀ ਬੂਥ ਤੇ ਵਰਕਰ ਨੇ ਜਾਂ ਸਾਡਾ ਇੱਕ ਸ਼ਕਤੀ ਕੇਂਦਰ, ਸ਼ਕਤੀ ਕੇਂਦਰ ਤਿੰਨ ਬੂਥਾਂ ਦੇ ਉੱਪਰ ਹੈ। ਅਸੀਂ ਆਰਗੇਨਾਈਜੇਸ਼ਨਲ ਸਿਸਟਮ ਨੂੰ ਆਪਣੇ ਮਜ਼ਬੂਤ ਕਰਦੇ ਹੋਏ, ਜਿੱਥੇ ਬਾਕੀ ਆਪਣੇ ਸਵਰੂਪ ਜਿਹੜਾ ਵੋਟ ਲੈਣ ਦਾ ਹੈ, ਗੱਲਬਾਤ ਕਰਨ ਦਾ ਹੈ, ਇੰਟਰੈਕਸ਼ਨ ਕਰਨ ਦਾ, ਨੁੱਕੜ ਮੀਟਿੰਗਾਂ, ਵੱਡੀਆਂ ਰੈਲੀਆਂ ਨੇ, ਉਹ ਵੀ ਕਰ ਰਹੇ ਹਾਂ, ਲੇਕਿਨ ਅਸੀਂ ਆਪਣੇ ਆਰਗੇਨਾਈਜੇਸ਼ਨ ਨੂੰ ਜਿਹੜਾ ਜਿਹੜੇ ਸਾਡੇ ਸਰਕਲ ਨੇ, ਸਰਕਲਾਂ ਦੇ ਸਰਕਲ ਪ੍ਰਧਾਨ ਹੁੰਦੇ ਦੀ ਟੀਮਾਂ, ਇਹ ਸਾਰੇ ਬਣਾ ਕੇ ਸਿਸਟਮ ਨੂੰ ਮਜ਼ਬੂਤ ਕੀਤਾ ਹੋਇਆ ਹੈ। ਔਰ ਔਰ ਬਹੁਤ ਸਾਡੇ ਇਹ ਬਿਲਕੁਲ ਸਪਸ਼ਟ ਹੈ ਕਿ ਤੀਸਰੀ ਵਾਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਤਿਕਾਰਯੋਗ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣ ਰਹੇ ਨੇ ਔਰ ਪੰਜਾਬ ਦੇ ਵਿੱਚੋਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲਗਭਗ ਮੈਂ ਸਮਝਾਂ ਕਿ ਅੱਠ ਸੀਟਾਂ ਦੇ ਆਸ-ਪਾਸ ਜਿਹੜੀ ਅਸੀਂ ਜਿੱਤ ਪ੍ਰਾਪਤ ਕਰਾਂਗੇ ਤੇਰਾਂ ਦੇ ਵਿੱਚੋਂ, ਔਰ ਔਰ ਬਹੁਤ ਅੱਛੀ ਵੋਟ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਨੂੰ ਪੈ ਰਹੀ ਹੈ। ਮੈਂ ਸਮਝਦਾ ਕਿ ਜਿਹੜੇ ਹੁਣ ਸਰਵੇ ਆ ਰਹੇ ਜੀ, ਕੋਈ ਪੰਜ ਦੇ ਰਿਹਾ ਹੈ, ਕੋਈ ਤਿੰਨ ਦੇ ਰਿਹਾ, ਕੋਈ ਚਾਰ ਦੇ ਰਿਹਾ, ਲੇਕਿਨ ਅੱਠ ਸੀਟਾਂ ਮੈਂ ਮੇਰਾ ਆਪਣਾ ਨਿੱਜੀ ਆਂਕਲਨ ਹੈ।
ਪਰ ਰਾਏ ਸਾਹਿਬ, ਜਿਸ ਤਰੀਕੇ ਦੇ ਨਾਲ ਇਸ ਵਕਤ ਜੋ ਮਾਹੌਲ ਬਣਿਆ, ਕਿਉਂਕਿ ਹਰ ਇੱਕ ਪਾਰਟੀ ਆਪੋ ਆਪਣਾ ਜੋ ਕਹਿ ਸਕਦੇ ਕੈਂਡੀਡੇਟ ਅਨਾਉਂਸ ਕਰ ਬੈਠੀ ਆ, ਤਾਂ ਉਹਨਾਂ ਵੱਲੋਂ ਪ੍ਰਚਾਰ ਵੀ ਕੀਤਾ ਜਾ ਰਿਹਾ, ਤਾਂ ਉਹਨਾਂ ਦਾ ਇਹੀ ਸਭ ਤੋਂ ਜ਼ਿਆਦਾ ਵਿਰੋਧ ਇਹੀ ਹੋ ਰਿਹਾ ਕਿ BJP ਨੇ ਅੱਜ ਤੱਕ ਕਿਸਾਨਾਂ ਦੀ ਨਹੀਂ ਸੁਣੀ, ਜਿਸ ਕਰਕੇ BJP ਦਾ ਵਿਰੋਧ ਸਭ ਤੋਂ ਜ਼ਿਆਦਾ ਹੋ ਰਿਹਾ। ਤਾਂ
ਨਹੀਂ, ਇਹ ਦੇਖੋ, ਕਿਸਾਨਾਂ ਦੀ ਨਹੀਂ ਸੁਣਨਾ। ਤੁਸੀਂ ਦੇਖਿਆ ਕਿ ਜਿੰਨਾ ਰੇਟ ਐਮਐਸਪੀ ਦਾ ਮਾਨਯੋਗ ਨਰਿੰਦਰ ਮੋਦੀ ਜੀ ਨੇ ਵਧਾਇਆ ਔਰ ਕਿਸਾਨਾਂ ਨੂੰ ਕਿਸਾਨ ਸਨਮਾਨ ਨਿਧੀ, ਪੰਜਾਬ ਦੇ ਵਿੱਚ ਲਗਭਗ ਤੇਈ ਲੱਖ ਤਿੰਨ ਹਜ਼ਾਰ ਕਿਸਾਨਾਂ ਨੂੰ ਹੁਣ ਤੱਕ ਛਿਆਲੀ ਸੌ ਪੰਜ ਕਰੋੜ ਰੁਪਇਆ ਮਿਲ ਚੁੱਕਾ ਹੈ। ਸਾਡੇ ਗੁਰਧਾਮਾਂ ਦੇ ਜਿਹੜੀ ਅਸੀਂ ਰੋਜ਼ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਖੁੱਲੇ ਦਰਸ਼ਨ ਦਿਦਾਰੇ ਬਖਸ਼ੋ, ਔਰ ਨਰਿੰਦਰ ਮੋਦੀ ਜੀ ਨੇ ਗੁਰੂ ਨਾਨਕ ਪਾਤਸ਼ਾਹ ਦੇ ਸੁਪੁੱਤਰ ਬਣ ਕੇ ਕਰਤਾਰਪੁਰ ਕੋਰੀਡੋਰ ਖੋਲ੍ਹਿਆ, ਸਾਡੇ ਗੁਰੂ ਸਾਹਿਬਾਨਾਂ ਦੀਆਂ ਸ਼ਤਾਬਦੀਆਂ ਮਨਾਈਆਂ, ਜਿਨ੍ਹਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਸ਼ਤਾਬਦੀ ਸਾਢੇ ਪੰਜ ਸੌ ਸਾਲ ਜਿਹੜੀ ਹੈ ਉਹ ਲਗਭਗ ਇੱਕ ਸਾਲ ਮਨਾਈ, ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਤਿੰਨ ਸੌ ਇਕਵੰਜਾ ਜਿਹੜਾ ਜਨਮ ਦਿਨ ਉਹਨਾਂ ਦਾ ਮਨਾਇਆ ਗਿਆ। ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਦਾ ਪਾਤਸ਼ਾਹ ਮਹਾਰਾਜ ਦਾ ਉੱਥੇ ਗੁਰਪੁਰਬ ਉਹਨਾਂ ਦਾ ਮਨਾਇਆ ਗਿਆ, ਜਿੱਥੇ ਉਹਨਾਂ ਨੇ ਸੀਸ ਧੜ ਤੋਂ ਜੁਦਾ ਕਰਨ ਦਾ ਆਰਡਰ ਹੋਇਆ ਸੀ ਲਾਲ ਕਿਲੇ ਦੇ ਉੱਪਰ। ਤੋਂ ਇਸ ਤਰ੍ਹਾਂ ਕਰਕੇ ਜਿਹੜੀ ਸਿੱਖਾਂ ਦੀ ਕਾਲੀ ਸੂਚੀ ਉਹਨੂੰ ਖਤਮ ਕਰਨਾ, ਦਿੱਲੀ ਦੇ ਦੰਗਿਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ ਔਰ ਉਹਨਾਂ ਨੂੰ ਮੁਆਵਜ਼ਾ ਦੇਣਾ, ਇਹ ਕੇਵਲ ਤੇ ਕੇਵਲ ਮਾਨਯੋਗ ਨਰਿੰਦਰ ਮੋਦੀ ਜੀ ਨੇ ਕੰਮ ਕੀਤੇ ਆ। ਔਰ ਵਿਰੋਧ ਜਿਹੜਾ ਇੱਕ ਇਹ ਜਿਹੜੀਆਂ ਤਿੰਨ ਚਾਰੇ ਪਾਰਟੀਆਂ ਰਲ ਕੇ ਇੱਕ ਸ਼ੜਯੰਤਰ ਦੇ ਤਹਿਤ ਉਹਨਾਂ ਨੂੰ ਇਹ ਲੱਗਦਾ ਕਿ ਪੰਜਾਬ ਦੇ ਵਿੱਚ ਵਿੱਚ ਵੀ ਇਹ ਜਿਹੜਾ ਨਰਿੰਦਰ ਮੋਦੀ ਜੀ ਦੇ ਤੇਰਾਂ ਦੀ ਤੇਰਾਂ ਸੀਟਾਂ ਜਿੱਤ ਰਹੇ, ਇਸ ਕਰਕੇ ਆਪਾਂ ਵਿਰੋਧ ਕਰੀਏ, ਕਿਉਂਕਿ ਜਿੱਥੇ ਜਿੱਥੇ ਸਾਡੀਆਂ ਸਰਕਾਰਾਂ ਆਈਆਂ ਨੇ ਚਾਹੇ ਉਹ ਗੁਜਰਾਤ ਹੈ, ਮੱਧ ਪ੍ਰਦੇਸ਼ ਹੈ ਜਾਂ ਹੋਰ ਪ੍ਰਦੇਸ਼ ਨੇ, ਉੱਥੇ ਉਹਨਾਂ ਨੂੰ ਇਹ ਡਰ ਹੈ ਕਿ ਉਸ ਤੋਂ ਬਾਅਦ ਦੁਬਾਰਾ ਸਾਡੀ ਕਿਸੇ ਦੀ ਸਰਕਾਰ ਆਉਣੀ ਨਹੀਂ, BJP ਡਬਲ ਇੰਜਨ ਦੀ ਸਰਕਾਰ ਬਣੇਗੀ, ਇੱਥੇ ਵੀ ਬਣੇਗੀ।
ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਪਾਰਟੀਆਂ ਦਾ ਛੜਯੰਤਰ ਆ, ਕਿਸਾਨ ਕਹਿੰਦੇ ਅਸੀਂ ਆਪਣੇ ਪੱਧਰ ਦੇ ਉੱਤੇ ਵਿਰੋਧ ਕਰ ਰਹੇ ਹਾਂ, ਹਰ ਇੱਕ ਪਾਰਟੀ ਦਾ ਕਰ ਰਹੇ ਹਾਂ, ਕਿਸੇ ਨੇ ਵੀ ਸਾਡੀ ਸੁਣਵਾਈ ਹਾਲੇ ਤੱਕ ਨਹੀਂ ਕੀਤੀ।
ਉਹ ਨਹੀਂ ਨਹੀਂ ਮੈਂ ਤੁਸੀਂ ਦੇਖਿਆ ਨਾ ਹੁਣ ਕਈ
ਕਿਉਂਕਿ ਬੀਤੇ ਦਿਨ ਵੀ ਇੱਕ ਵੀਡੀਓ ਵੀਡੀਓ ਸਾਹਮਣੇ ਆਈ ਸੀ ਭਿੱਟੇਵੱਢ ਵਿਖੇ ਵੀ, ਜਿਹੜਾ ਆਪਸ ਦੇ ਵਿੱਚ BJP ਵਰਕਰ ਜੋ ਇੱਟ ਰੋੜੇ ਚਲਾਉਂਦੇ ਵੀ ਦਿਖਾਈ ਦਿੱਤੇ।
ਨਹੀਂ ਨਹੀਂ ਤੁਸੀਂ ਇਹ ਵੀ ਵੀਡੀਓ ਦੇਖੀ ਹੋਣੀ ਜਿੱਥੇ ਡੱਲੇਵਾਲ ਸਾਹਿਬ ਕਹਿੰਦੇ ਆ ਕਿ ਮੰਦਰ ਦੇ ਕਾਰਨ ਨਰਿੰਦਰ ਮੋਦੀ ਜੀ ਦਾ ਬੜਾ ਜਿਹੜਾ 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 ਗ੍ਰਾਫ ਉੱਚਾ ਹੋ ਗਿਆ ਤੇ ਸਾਡੇ ਕੋਲ ਟਾਈਮ ਥੋੜਾ ਹੈ। ਉਹ ਉਹਦੇ ਵਿੱਚ ਕੀ ਹੈ, ਛੜਯੰਤਰ ਨਹੀਂ ਲੱਗਦਾ? ਉਹ ਇਸ ਕਰਕੇ ਉਹਨਾਂ ਉਹ ਵੀਡੀਓ ਬਿਲਕੁਲ ਵਾਇਰਲ ਹੈ, ਲੋਕ ਸਾਰੇ ਉਹਨੂੰ ਦੇਖ ਰਹੇ ਆ, ਉਹਦੇ ਵਿੱਚ ਕੀ ਇੰਟੈਂਸ਼ਨ ਕੀ ਦਿਸਦੀ ਪਈ ਹੈ। ਇਸ ਕਰਕੇ ਇਹ ਇਹ ਕਹਿ ਦੇਣਾ ਕਿ ਨਹੀਂ ਅਸੀਂ ਆਪਣੀਆਂ ਮੰਗਾਂ ਦੇ ਮੰਗਾਂ ਦੇ ਵਾਸਤੇ ਮੋਦੀ ਜੀ ਨੇ ਜੋ ਉਹਨਾਂ ਨੇ ਕਿਹਾ ਤਿੰਨ, ਜੇ ਉਹਨਾਂ ਕਿਹਾ ਵੀ ਇਹ ਤਿੰਨ ਕਾਨੂੰਨ ਨਹੀਂ ਬਣਾਉਣੇ, ਪਹਿਲਾਂ ਇਹ ਸਾਰੇ ਕਾਨੂੰਨਾਂ ਦੀ ਮੰਗ ਕਰਦੇ ਸੀ। ਜਿਹੜਾ ਟਿਕੈਤ ਦਾ ਡੈਡੀ ਸੀ ਉਹ ਆਪ ਆਪ ਮੰਗ ਕਰ ਰਿਹਾ ਸੀਗਾ ਵੀ ਭਾਈ ਇਹ ਕਾਨੂੰਨ ਸਾਨੂੰ ਇਸ ਤਰ੍ਹਾਂ ਦੇ ਬਣਨੇ ਚਾਹੀਦੇ ਆ, ਔਰ ਫਿਰ ਬਾਅਦ ਚ ਹੌਲੀ ਹੌਲੀ ਜਿਵੇਂ ਥੋੜਾ ਜਿਹਾ ਵਿਰੋਧ ਹੋਇਆ ਤੇ ਉਹਨਾਂ ਨੇ ਵੀ ਆਪਣੇ ਸੁਰ ਬਦਲ ਲਏ। ਤੋ ਇਸ ਕਰਕੇ ਜਿਹੜਾ ਜਿਸ ਤਰ੍ਹਾਂ ਨਰਿੰਦਰ ਮੋਦੀ ਜੀ ਕਿਸਾਨਾਂ ਵਾਸਤੇ ਜਿੰਨਾ ਐਮਐਸਪੀ, ਮੈਂ ਦਾਅਵੇ ਨਾਲ ਕਹਿੰਦਾ, ਮੈਂ ਆਪ ਕਿਸਾਨ ਆ, ਲਗਭਗ ਸੌ ਡੇਢ ਸੌ ਰੁਪਈਆ ਕੁਇੰਟਲ ਪ੍ਰਤੀ ਕੁਇੰਟਲ ਹਰੇਕ ਜਿਹੜੀ ਹੈ ਸਾਡੀ ਫਸਲ ਦਾ ਹਰ ਸਾਲ ਮੁੱਲ ਵੱਧਦਾ ਹੈ, ਔਰ ਬਾਕੀ ਐਮਐਸਪੀ ਮੋਟੇ ਅਨਾਜਾਂ ਦੇ ਉੱਪਰ ਵੀ ਦਿੱਤੀ ਹੈ। ਔਰ ਸਾਡੇ ਪ੍ਰਦੇਸ਼ ਪ੍ਰਧਾਨ ਸ੍ਰੀ ਜਾਖੜ ਜੀ ਨੇ ਇਹ ਵੀ ਕਹਿ ਦਿੱਤਾ ਸੀ ਵੀ ਆਪਾਂ ਡਿਸਾਈਡ ਕਰ ਲਈਏ ਕਿਹੜੀ ਫਸਲ ਬੀਜਣੀ ਹੈ। ਝੋਨਾ ਕਣਕ ਦੇ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਐਮਐਸਪੀ ਮਿਲ ਰਹੀ ਹੈ, ਜੇ ਆਪਾਂ ਹੋਰ ਵੀ ਬੀਜਣੀ ਹੈ ਤੇ ਅਸੀਂ ਐਮਐਸਪੀ ਦੇ ਬਾਰੇ ਗੱਲ ਕਰਕੇ ਉਹਦਾ ਪੱਕਾ ਜਿਹੜਾ ਲਿਖਤ ਪੜਤਾ ਅਸੀਂ ਲੈ ਕੇ ਕਿਸਾਨਾਂ ਨੂੰ ਦਿਆਂਗੇ। ਲੇਕਿਨ ਜੇ ਉਹਦੇ 'ਚ ਕਰਨੀ ਰਾਜਨੀਤੀ ਹੈ ਤੇ ਫਿਰ ਭਾਈ ਉਸ ਦਾ ਕੋਈ ਹੱਲ ਨਹੀਂ ਹੋ ਸਕਦਾ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਸਨ ਮਨਜੀਤ ਸਿੰਘ ਰਾਏ ਜੀ, ਤਾਂ ਉਹਨਾਂ ਵੱਲੋਂ ਵੀ ਖਾਸ ਤੌਰ ਦੇ ਉੱਤੇ ਇਹੀ ਗੱਲਾਂ ਕੀਤੀਆਂ ਗਈਆਂ ਨੇ ਕਿ ਜੋ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਉਸ ਦੇ ਉੱਤੇ ਵਿਸ਼ੇਸ਼ ਤੌਰ ਦੇ ਉੱਤੇ ਉਹਨਾਂ ਨੇ ਗੱਲ ਸਾਂਝੀ ਕੀਤੀ ਹੈ ਕਿ ਜਿਹੜੇ ਕਿਸਾਨ ਨੇ ਛੜਯੰਤਰ ਰਾਹੀਂ ਪਾਰਟੀਆਂ ਦੇ ਕਹਿਣ ਦੇ ਉੱਤੇ ਜਿਹੜਾ ਵਿਰੋਧ ਕਰਦੇ ਦਿਖਾਈ ਦੇ ਰਹੇ ਨੇ, ਸਿੱਧਾ ਆ ਕੇ ਗੱਲਬਾਤ ਕਰਨ ਤਾਂ ਉਸ ਚੀਜ਼ ਦਾ ਮਸਲਾ ਵੀ ਜੋ ਹੈ ਹੱਲ ਹੋ ਸਕਦਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਮਜੀਠਾ।